ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸਵੇਰ ਤੋਂ ਹੀ ਬਲੌਗ ਸ਼ੁਰੂ ਕਰਦੇ ਹਾਂ। ਅੱਜ ਪੀਤੂ ਲਈ ਇੱਕ surprise ਆਗਾ ਤੇ ਮੈਂ ਜਾਣਾ ਮਾਨਸਾ। ਮਾਨਸਾ ਆਪਾਂ ਸਕੂਟਰੀ ਪੁੱਛੀ ਸੀਗੀ ਆਨਲਾਈਨ, ਉਹ ਕਹਿੰਦਾ ਬਾਈ ਕਹਿੰਦਾ ਆ ਕੇ ਲੈ ਜਾ। ਮਾਨਸਾ ਆਪਣੇ ਤੋਂ ਬਾਈ ਆਹ ਤੇਰਾਂ ਚੌਦਾਂ ਕਿਲੋਮੀਟਰ ਹੀ ਹੈਗਾ।
ਦੱਸਣਾ ਨਹੀਂ ਸੀ ਤੁਸੀਂ ਪਹਿਲਾਂ, ਹੁਣ surprise ਹੀ ਰੱਖਣਾ ਸੀ ਵਲੌਗ ਦੇ ਵਿੱਚ ਵੀ, ਵਲੌਗ 'ਚ ਵੀ ਰੱਖਣਾ ਸੀ ਨਾ।
ਨਹੀਂ, ਪੀਤੂ ਲਈ surprise ਹੈ ਤਾਂ ਇਹਨਾਂ ਲਈ ਆਪਾਂ ਨੂੰ। ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਮਾਨਸਾ ਚੱਲਦੇ ਹਾਂ ਮੋਟਰਸਾਈਕਲ ਤੇ, ਦੇਖਦੇ ਹਾਂ ਜੇ ਲੋਟ ਆ ਗਈ ਮੋਟਰਸਾਈਕਲ ਤੇ ਲੈ ਠੀਕ ਆ, ਨਹੀਂ ਰੇੜੀ ਰੂੜੀ ਵਾਲਾ ਬੁਲਾ ਲਾਂਗੇ ਆਪਾਂ। ਤੇ ਹੁਣ ਮੈਂ ਮਾਨਸਾ ਚੱਲਦਾ, ਪੀਤੂ ਵਗ ਗਿਆ ਸਕੂਲ। ਅਸੀਂ ਪੀਤੂ ਨੂੰ ਭੋਰਾ ਵੀ ਬਿੜਕ ਨਹੀਂ ਦਿੱਤੀ, ਨਾ ਦੱਸਿਆ ਉਹਨੂੰ ਵੀ ਸਕੂਟਰੀ ਲੈ ਕੇ ਆਉਣੀ ਆ।
ਵੈਸੇ ਉਹਨੂੰ ਬਹੁਤ ਟਾਈਮ ਹੋ ਗਿਆ ਕਹੀ ਜਾਂਦੀ ਹੈ, ਰੋਜ਼ ਹੀ ਕਹਿੰਦੀ ਆ ਉਹ, ਪਰ ਉਹਨੂੰ ਐ ਨਹੀਂ ਕਿਹਾ ਵੀ ਅਸੀਂ ਅੱਜ ਲੈ ਕੇ ਆਉਣੀ ਆ।
ਉਹਨੇ ਹਾਂ ਛੇ ਉਹਨੂੰ ਦੱਸਿਆ ਨਹੀਂ ਹੈਗਾ ਵੀ ਅੱਜ ਲੈ ਕੇ ਆਵਾਂਗੇ। ਉਹਨੂੰ ਕਿਹਾ ਸੀ ਪੁੱਤ ਕੋਈ ਨਹੀਂ ਲਿਆਵਾਂਗੇ ਲਿਆਵਾਂਗੇ। ਤੇ ਚਲੋ ਅੱਜ surprise ਦੇਵਾਂਗੇ ਪੀਤੂ ਨੂੰ ਆਪਾਂ। ਚੱਲਦੇ ਹਾਂ ਤੇ ਫਿਰ ਧੁੱਪ ਵਾਲੀ ਹੋ ਜਾਂਦੀ ਆ, ਅੱਠ ਕੁ ਵਜੇ ਆ ਹਜੇ ਤਾਂ, ਤੇ ਦਸ ਗਿਆਰਾਂ ਵਜੇ ਨੂੰ ਮੁੜ ਆਵਾਂਗੇ ਪੀਤੂ ਨੂੰ ਲਿਆਉਣ ਤੋਂ ਪਹਿਲਾਂ। ਚਲੋ ਜੀ ਚੱਲਦੇ ਹਾਂ ਹੁਣ ਆਪਾਂ। ਇਹ ਨੇ ਘਰੇ, ਮੈਂ ਮੇਰੇ ਮਾਮੇ ਦਾ ਮੁੰਡਾ ਜਾਊਗਾ ਮੇਰੇ ਨਾਲ ਮੋਟਰਸਾਈਕਲ ਤੇ। ਜੇ ਲੋਟ ਆ ਗਈ ਸਕੂਟਰੀ ਲੈ ਆਵਾਂਗੇ, ਠੀਕ ਆ, ਨਹੀਂ ਤੇ ਰੇੜੀ ਰੂੜੀ ਵਾਲਾ ਬੁਲਾ ਲਾਂਗੇ, ਹੈਨਾ।
ਹੂੰ।
ਚਲੋ ਠੀਕ ਆ ਜੀ। ਹਾਂਜੀ ਮਿੱਤਰੋ, ਸਕੂਟਰੀ ਆਪਾਂ ਲਿਆਏ, ਅਸੀਂ ਨਾ ਮਸਾਂ ਲੈ ਕੇ ਆਏ ਸੀਗੇ ਤੇ ਉੱਥੇ ਬਾਹਰੋਂ ਵੀਡੀਓ ਬਣੀ ਨਹੀਂ ਹੈਗੀ। ਆਪਾਂ ਚਾਰਜਰ ਲਾ ਲਿਆ ਹੁਣ ਸਰ। ਤੇ ਇੱਕ ਤਾਂ ਪੀਤੂ ਦਾ ਟਾਈਮ ਹੋਇਆ ਪਿਆ, ਸਿਰਫ ਦਸ ਕੁ ਮਿੰਟ ਰਹਿ ਗਏ ਉਹਦੇ, ਮੈਂ ਲੈ ਕੇ ਆਉਣਾ ਉਹਨੂੰ। ਤੇ ਉਹਨੂੰ ਅਸੀਂ ਦੱਸਿਆ ਵੀ ਹੈ ਨਹੀਂ ਵੀ ਅਸੀਂ ਵੀ ਸਕੂਟਰੀ ਲਿਆਂਦੀ ਆ। ਉਹਨੂੰ ਜ਼ਰੂਰ ਐਂ ਦੱਸਿਆ ਸੀਗਾ ਵੀ ਆਪਾਂ ਲੈ ਕੇ ਆਵਾਂਗੇ ਪੁੱਤ, ਕੋਈ ਨਹੀਂ ਪੈਸੇ ਆ ਜਾਂਦੇ ਹਨਾ। ਤੇ ਹੁਣ ਆਪਾਂ ਇਹਨੂੰ ਚਾਰਜ ਲਾਈ ਹੋਈ ਸੀ, ਚਾਰਜ ਚਲੋ ਜਿੰਨੀ ਕੁ ਵੀ ਹੋ ਗਈ ਠੀਕ ਹੈ। ਹੁਣ ਇਹਨੂੰ ਆਪਾਂ ਕੱਪੜਾ ਪਾ ਕੇ ਨਾ ਉੱਧਰਲੇ ਕਮਰੇ 'ਚ ਉਹ ਕਰਾਂਗੇ, ਮੈਂ ਲੈ ਕੇ ਆਉਂਗਾ ਨਾ, ਇਹ ਵੀਡੀਓ ਬਣਾਉਣਗੇ, ਦੇਖਾਂਗੇ ਰਿਜੈਕਸ਼ਨ ਕਿਵੇਂ, ਕੀ ਰਿਜੈਕਸ਼ਨ ਹੋਊਗਾ ਪੀਤੂ ਦਾ। ਤੇ ਇਹ ਆਈ ਆ ਮਿੱਤਰੋ ਨੌ ਹਜ਼ਾਰ ਦੀ। ਇੱਕ ਇਹਦੇ ਵਿੱਚ ਛੋਟਾ ਪੀਸ ਸੀਗਾ ਤੇ ਉਹ ਹੈਗੀ ਸੀਗੀ ਪਚਵੰਜਾ ਸੌ ਦੀ। ਆਪਣੇ ਮਾਨਸਾ ਤੋਂ ਲੈ ਕੇ ਆਇਆ, ਮਸਾਂ ਲੈ ਕੇ ਆਇਆ ਬਾਈਕ ਤੇ ਅਸੀਂ ਮੋਟਰਸਾਈਕਲ ਤੇ। ਮੇਰੇ ਮਾਮੇ ਦਾ ਮੁੰਡਾ ਨਾਲ ਗਿਆ ਸੀਗਾ, ਥੱਕ ਕੇ ਭਾਈ, ਭਾਰੀ ਆ ਨਾ ਥੋ ਹੈਵੀ ਆ ਥੋੜ੍ਹੀ, ਔਖੀ ਆ ਲਿਆਉਣੀ। ਤੇ ਇੱਕ ਟਰੈਕਟਰ ਸੀਗਾ, ਉਹ ਬਹੁਤ ਸੋਹਣਾ ਸੀ ਉਹ ਵੀ। ਮੈਂ ਇਹਨਾਂ ਨੂੰ ਕਿਹਾ ਸੀਗਾ ਗੱਲ ਕਰ, ਇਹ ਨਹੀਂ ਮੰਨੇ ਹੈਗੇ, ਕਹਿੰਦੇ ਸਕੂਟਰੀ ਲੈ ਕੇ ਆਉਣੀ ਆ ਕਹਿੰਦੇ। ਦੋ ਜਾਣੇ ਬੈਠ ਸਕਦੇ ਦੇਖੋ ਇੱਥੇ, ਸੌਂਗ ਵਗੈਰਾ ਸਾਰਾ, ਲਾਈਟਾਂ ਵਗੈਰਾ ਸਾਰਾ ਕੁਝ ਚੱਲਦੇ। ਕਿਵੇਂ ਲੱਗੀ ਹੈਂ?
ਸੋਹਣੀ ਆ।
ਸੋਹਣੀ ਆ? ਵੀ ਤੂੰ ਤਾਂ ਖੁਸ਼ ਹੋ ਜੂ ਨਾ ਓਏ।
ਹੂੰ, ਉਹਨੂੰ ਸੋਹਣੀ ਲੱਗਣੀ ਚਾਹੀਦੀ ਆ।
ਸਹੀ ਗੱਲ ਹੈ ਉਹ ਤਾਂ, ਪਰ ਉਹ ਕਹਿੰਦੀ ਪਿੰਕ ਕਲਰ, ਉਹਨਾਂ ਕੋਲ ਕਲਰ ਹੈ ਨਹੀਂ ਸੀਗਾ ਪਿੰਕ, ਤੇ ਬਸ ਆਹੀ ਪੀਸ ਸੀ ਉਹਨਾਂ ਕੋਲੇ ਵੀ, ਨਹੀਂ ਫਿਰ ਟਰੈਕਟਰ ਜਾਂ ਗੱਡੀ ਲਿਆਉਣੀ ਪੈਂਦੀ।
ਕਲਰ ਦਾ ਉਹ ਹੋ ਜਾਂਦਾ।
ਚਲੋ ਬਹੁਤ ਸੋਹਣੀ ਹੈ ਇਹ ਵੀ। ਤੇ ਪੀਤੂ ਨੂੰ ਆ ਜਾਣ ਦੋ, ਫਿਰ ਮਿਲਦੇ ਹਾਂ ਆਪਾਂ। ਹੁਣ ਮੈਂ ਲੈ ਕੇ ਆਉਣਾ ਉਹਨੂੰ, ਬਸ ਟਾਈਮ ਹੋਈ ਪਿਆ ਉਹਦਾ।
ਖੰਮਣੀ ਬੰਨੀ ਆ।
ਖੰਮਣੀ ਬੰਨਤੀ ਇਹਦੇ। ਦੇਖੋ ਚਲੋ ਜੀ, ਹੁਣ ਇਹ ਵੀਡੀਓ ਬਣਾਉਣਗੇ, ਮੈਂ ਲੈ ਕੇ ਆਉਣਾ ਉਹਨੂੰ, ਫਿਰ ਮਿਲਦੇ ਆਪਾਂ।
ਹਾਂਜੀ ਮਿੱਤਰੋ, ਤੇ ਆਪਾਂ ਨਾ ਇੱਕ ਹੋਰ ਸਕੀਮ ਲਾਈ ਆ ਪੀਤੂ ਨੂੰ ਉਹ ਕਰਨ ਵਾਸਤੇ। ਆਹ ਸਾਈਕਲ ਇਹਦੀ ਪੁਰਾਣੀ ਆ, ਪਹਿਲਾਂ ਲੈ ਕੇ ਆਏ ਸੀ ਇਹਦੇ ਬਰਥਡੇ ਤੇ ਆਪਾਂ, ਤੇ ਇਹਦੇ ਉੱਤੇ ਵੀ ਕੱਪੜਾ ਦੇ ਦਿੰਦੇ ਆਪਾਂ। ਪਹਿਲਾਂ ਇਹਨੂੰ ਆਪਾਂ ਇੱਧਰ ਲੈ ਕੇ ਆਵਾਂਗੇ ਪੀਤੂ ਨੂੰ, ਦੇਖਾਂਗੇ ਕੀ ਕਹੂਗੀ। ਰੋਊਗੀ ਕੇਰਾਂ ਤਾਂ ਉਹ ਕਰੂਗੀ, ਰੋਣ ਵਾਲਾ ਮੂੰਹ ਕਰ ਲੂਗੀ, ਦੇਖਿਓ ਮੈਨੂੰ ਪੁਰਾਣੀ ਚੀਜ਼ ਦੇਤੀ ਸਾਈਕਲ। ਤੇ ਫਿਰ ਆਪਾਂ ਉੱਧਰ ਲੈ ਕੇ ਚੱਲਾਂਗੇ ਸਕੂਟਰੀ ਕੰਨੀ, ਫੇਰ ਦੇਖਿਓ ਕਿੰਨਾ ਖੁਸ਼ ਹੋਊਗੀ। ਕੇਰਾਂ ਆਪਾਂ ਇਹਨੂੰ ਇੱਧਰ ਲੈ ਕੇ ਆਵਾਂਗੇ। ਚਲੋ ਹੁਣ ਮੈਂ ਲੈ ਕੇ ਆਉਣਾ ਉਹਨੂੰ, ਢੱਕ ਦਈਏ ਇਹਨੂੰ ਮਾੜਾ ਜਿਹਾ।
ਅੱਛਾ, ਨਹੀਂ ਹੋਗਾ ਇਸ ਮੇਰੇ ਪੁੱਤ ਨੂੰ ਕਰ ਕਿਉਂ ਜੀ ਮੇਰੇ ਪੁੱਤ ਤੇ ਮੋੜ ਨੂੰ
surprise
ਸਾਈਕਲ ਹੈ,
ਹੈ
ਹੈ
ਸਾਈਕਲ ਹੈ।
ਸਾਈਕਲ ਹੈ,
ਸਾਈਕਲ। ਫਿਰ ਸਾਈਕਲ ਦੀ ਅਸੀਂ surprise ਦਿੱਤਾ ਹੈ।
ਫਿਰ ਨਵਾਂ ਤਾਂ ਹੈਗਾ ਸਾਈਕਲ ਆ ਦੇਖੋ।
ਅਸੀਂ ਸਾਈਕਲ ਢੱਕ ਕੇ ਰੱਖਿਆ ਸੀ ਵੀ ਪੀਤੂ ਖੁਸ਼ ਹੋ ਜਾਊਗਾ ਵੀ
ਮਾਮਾ ਨਹੀਂ ਆ ਗਿਆ, ਪ੍ਰਧਾਨ ਗਿਆ।
ਨਾ ਸਾਫ਼ ਕਰਿਆ, ਅੱਜ ਧੋਤਾ ਹੈ, ਅੱਜ ਧੋ ਕੇ ਖੜਾਇਆ,
ਨਵਾਂ ਹੈ।
ਮੈਂ ਪਹਿਲਾਂ ਤਾਂ ਦਿੱਤਾ ਹੋਇਆ ਸੀਗਾ।
ਅੱਜ ਧੋ ਕੇ ਧਰਿਆ ਡੈਡੀ ਨੇ।
ਚੰਗਾ ਆ ਜਾ, ਕੱਪੜੇ ਬਦਲ ਲਓ। ਮੈਂ ਪੀਤੂ ਨੂੰ ਚਟਿਆਵਾਂਗੇ, ਜਿਵੇਂ ਤੂੰ ਮੰਮਾ ਨੂੰ ਡਰਾਉਣਾ ਹੁੰਦਾ ਨਾ ਰੋਜ਼, ਮੈਂ ਅੱਜ ਪੀਤੂ ਨੂੰ ਚਟਿਆਵਾਂਗੇ।
ਤੂੰ ਚੁੱਟਿਆ ਹੀ ਤੂੰ ਚੁੱਟਿਆ ਹੀ ਨਹੀਂ ਹੈਗਾ।
ਚਲਾ।
ਚੱਲ ਕੱਪੜੇ ਬਦਲ ਲੈ, ਚੱਲ ਕੋਈ ਨੀ। ਕੀ ਹੋ ਗਿਆ? ਕੀ ਹੋ ਗਿਆ? ਲੈ ਕੀ ਹੋ ਗਿਆ?
ਕੀ ਹੋ ਗਿਆ ਓਏ?
ਆਏਗਾ ਤਾਂ ਕਰਦੀ ਹੈ ਗੱਡੀ।
ਕੀ ਹੋ ਗਿਆ?
ਕੀ ਹੋ ਗਿਆ ਗੱਡੀ? ਹੈ ਖੜ ਜਾ, ਕੀ ਹੋ ਗਿਆ?
ਕੀ ਹੋ ਗਿਆ ਸੀ? ਹੈ
ਹੈ
ਮੈਨੂੰ ਪਤਾ ਸਕੂਟਰੀ ਹੈ, ਸਕੂਟਰੀ ਹੈ।
ਦੇਖੀ ਰੋਣ ਲੱਗ ਗਈ।
ਮੈਨੂੰ ਪਤਾ ਸੀ, ਮੈਨੂੰ ਪਤਾ ਸੀ ਸਕੂਟਰੀ ਹੈ।
ਤੈਨੂੰ ਕੀ ਪਤਾ ਸੀ?
ਮੈਨੂੰ ਪਤਾ ਸੀ ਹੈਂਡਲ ਨਾਲ ਵੀ ਹੋਰ ਕਿਸੇ ਆ ਗਿਆ।
ਕਿੰਨੀ ਖੁਸ਼ੀ ਹੋ ਗਈ।
ਕਿੰਨੀ ਵਧੀਆ ਲੱਗੀ ਓਏ। ਤੂੰ ਪਾਪਾ ਨੂੰ ਕਹਿੰਦੇ ਮਿੱਠੀਆਂ ਦੇਊਂਗਾ ਮੈਂ ਪਾਪਾ ਨੂੰ ਜਦੋਂ ਸਕੂਟਰੀ ਲਿਆਂਦੀ ਮਿੱਠੀਆਂ। ਮੇਰੀ ਜਾਨ,
ਸਟਾਰਟ ਕਿੱਥੋਂ ਹੁੰਦੀ ਹੈ?
Thank you ਕੌਣ ਬੋਲੂ ਪੁੱਤ?
thank you.
Thank you,
ਤੈਨੂੰ ਸਵੇਰੇ ਕੀ ਕਿਹਾ ਸੀ ਪਾਪਾ ਨੇ? ਹੈ ਓਏ
thank you.
ਮੇਰੀ ਜਾਨ ਵਾਸਤੇ ਕੀ ਹੈ ਇਹ ਸਕੂਟਰੀ? ਹੂੰ ਚਲ ਚਲਾ
ਕਿੰਨੀ ਖੁਸ਼ੀ ਹੋ ਗਈ ਮੇਰੇ ਪੁੱਤ ਨੂੰ।
ਅੱਗੇ ਅੱਗੇ। ਦਾ ਰਿਐਕਸ਼ਨ ਤੁਸੀਂ ਦੇਖ ਹੀ ਲਿਆ, ਕਿੰਨਾ ਖੁਸ਼ ਹੋਈ ਹੈ, ਹੰਝੂ ਵੀ ਆ ਗਏ ਸੀ ਇਹਦੇ, ਇੱਥੇ ਬੈਠੀ ਉਹ ਕਰਦੀ ਸੀ ਜਦੋਂ। ਤੇ ਹੁਣ ਕਰਨ ਦੇ ਜਵਾਈ ਖੇਡਣ ਦੇ ਨੂੰ। ਪਹਿਲਾਂ ਪਾਣੀ ਪਾਣੀ ਪੀ ਲਓ ਪੁੱਤ, ਪਾਣੀ ਲਿਆ ਕੇ ਦਿਓ ਇਹਨੂੰ।
ਹੂੰ ਹੂੰ
Daddy.
ਆ ਦੇਖੋ ਰਵ, ਰਵਨੀਤ ਨੂੰ ਪਸੰਦ ਆਈ ਸਕੂਟਰੀ। ਤੇ ਰਵਨੀਤ ਦਾ ਜਿਹੜਾ ਤੁਸੀਂ ਰਿਐਕਸ਼ਨ ਦੇਖਣਾ ਹੈ ਸਕੂਲ ਚੋਂ ਆਈ ਹੋਈ ਦਾ, ਤੇ ਉਹ ਆਪਣਾ ਸਾਈਕਲ ਵਾਲਾ, ਤੇ ਵੀ ਇਹਦੇ ਸਾਈਕਲ ਨਾਲ ਕਿਵੇਂ ਬਣੀ ਇਹਦੇ ਨਾਲ, ਤੇ ਸਕੂਟਰੀ ਦਾ ਰਿਐਕਸ਼ਨ ਕਿਵੇਂ ਨਿਕਲਿਆ ਇਹਦੇ ਤੋਂ, ਤੇ ਉਹ ਤੁਸੀਂ ਇੰਸਟਾ ਤੇ ਵੀਡੀਓ ਦੇਖਿਓ, ਫੇਸਬੁੱਕ ਪੇਜ ਤੇ ਆਪਣੇ ਤੇ, ਤੇ ਫੇਸਬੁੱਕ ਪੇਜ ਤੇ ਤੇ ਇੰਸਟਾਗ੍ਰਾਮ ਆਈਡੀ ਤੇ ਜਾ ਕੇ ਤੁਸੀਂ ਇਹਦਾ ਰਿਐਕਸ਼ਨ ਰੀਅਲ ਵਾਲਾ ਦੇਖਿਓ। ਤੇ ਆਪਾਂ ਵੈਸੇ ਉਹ ਬਲੌਗ ਦੇ ਵਿੱਚ ਐਡ ਕਰਾਂਗੇ, ਉਹ ਵਾਲਾ ਪਾਰਟ ਆਪਾਂ ਇਦੋਂ ਪਹਿਲਾਂ ਐਡ ਕਰਾਂਗੇ, ਪਰ ਜਿਹੜਾ ਤੁਸੀਂ ਰੀਅਲਟੀ ਅਸੀਂ ਵੀਡੀਓ ਬਣਾਈ ਸੀ ਉਹ ਰਿਐਕਸ਼ਨ ਆਪਾਂ ਦੂਸਰੇ ਉੱਤੇ ਦੇਖ ਸਕਦੇ ਹੋ ਤੁਸੀਂ। ਇਹ ਇਹ ਰੁਕ ਜਾ, ਰੁਕ ਜਾ, ਰੁਕ ਜਾ,
ਲਓ ਪਾਣੀ ਪੀ ਲਓ ਪਹਿਲਾਂ। ਉੱਥੇ ਪਾਪਾ ਨੇ ਕੋਲ ਲੈ ਜਾ, ਦਿਖਾਇਆ।
ਪਹਿਲਾਂ ਇਹਦੇ ਕੱਪੜੇ ਚੇਂਜ ਕਰ ਲੈਂਦੇ ਆ।
ਕੋਈ ਨਹੀਂ, ਦਿਖਾਇਆ ਹੁੰਦੇ ਪਹਿਲਾਂ ਪਹਿਲਾਂ ਦਿਖਾਇਆ।
ਹੂੰ ਗਰਮੀ ਬਾਹਲੀ ਆ ਮਹਾ।
ਨਹੀਂ ਦਿਖਾਇਆ ਹੁੰਦੇ। ਚਲੋ ਬੈਕ ਕਰੋ ਬੈਕ।
ਪੁੱਤ ਪਾਣੀ ਤਾਂ ਪੀ ਲਓ ਰਾ, ਪਾਣੀ ਹੋਰ ਪੀ ਲੈਂਦਾ ਥੋੜਾ ਜਿਹਾ। ਰਾ ਪਸੰਦ ਆ ਗਈ ਤੈਨੂੰ?
ਪਸੰਦ ਆ ਵੀ ਤੂੰ?
ਹੈਂ, ਇੱਧਰ ਝਾਕ ਕੇ ਬੋਲੋ ਤੁਸੀਂ, ਮਾਰ ਕੇ ਦੱਸੋ।
ਹਾਂਜੀ, ਪਸੰਦ ਲਾਈਟ ਦੇ ਦੇ।
ਹੈਂ, ਪਸੰਦ ਹੈ? ਖੁਸ਼ ਕਿੰਨਾ ਕਿੰਨਾ ਖੁਸ਼ ਆ?
ਰੱਬ ਜਿੰਨਾ।
ਰੱਬ ਜਿੰਨਾ ਨਹੀਂ ਮੈਂ ਮਰ ਜਾ।
ਇਹ ਬਹੁਤ ਟਾਈਮ ਦੀ ਕਹਿੰਦੀ।
ਕਿੰਨੇ ਟਾਈਮ ਦੀ ਖੁਆਇਸ਼ ਪੂਰੀ ਹੋਈ ਆ। ਇਹਦੇ ਉੱਤੇ ਲਿਖਿਆ ਵੀ ਹੋਇਆ ਬੇਬੀ ਡ੍ਰੀਮ।
ਉਧਰ ਚੱਲੋ ਪਾਪੇ ਦੇ ਕੋਲੇ।
ਸਹੀ ਆ, ਬੇਬੀ ਡ੍ਰੀਮ ਹੀ ਆ ਇਹਦਾ, ਡ੍ਰੀਮ ਸੀਗਾ ਇਹ ਵੀ।
ਚਲੋ ਉਧਰ
ਹੂੰ ਹੂੰ ਰਵਨੀਤ ਉੱਧਰ ਦਿਖਾ ਕੇ ਆਊਗੀ ਤੇ ਪਾਪੇ ਹੋਰਾਂ ਉਹਨਾਂ ਨੇ ਤਾਂ ਵੈਸੇ ਦੇਖ ਲਈ ਸੀ ਜਦੋਂ ਲਿਆਂਦੀ, ਉਹਨਾਂ ਨੂੰ ਤਾਂ ਪਤਾ, ਉਹਨਾਂ ਨੇ ਤਾਂ ਦੇਖ ਲਈ ਸੀ।
ਚਲੋ, ਚਲੋ ਚਲੋ। ਇੱਥੇ ਡਿੱਗਦਾ ਨਹੀਂ ਹੈਗਾ ਪੁੱਤ, ਇਹ ਡਿੱਗਦੀ ਨਹੀਂ ਹੈਗੀ। ਚਲੋ ਇੱਥੇ ਮਜ਼ਾ ਆਊਗਾ ਚਲਾਉਣ ਦਾ ਤੈਨੂੰ। ਚਲੋ ਚਲੋ, ਡਿੱਗਦੀ ਨਹੀਂ ਹੈਗੀ ਇਹਨੂੰ। ਚਲਾਓ ਚਲਾਓ, ਉਧਰ ਦੀ ਲੈ ਚਲੋ। ਚਲ ਮੈਂ ਫੜ ਕੇ ਰੱਖੂ ਪਿੱਛੋਂ, ਡਿੱਗਦੀ ਨਹੀਂ ਹੈਗੀ। ਚਲੋ ਹਾਂ ਹਾਂ, ਡਿੱਗਦੀ ਨਹੀਂ ਹੈਗੀ ਪੁੱਤ।
ਫੜ ਕੇ ਰੱਖਾਂਗੇ।
ਚਲੋ
ਉਹ ਸੁੱਤੇ ਪਏ ਨੇ, ਸਾਰੇ ਸੁੱਤੇ ਪਏ ਨੇ, ਉਹ ਸੁੱਤੇ ਪਏ ਨੇ।
ਉਹ ਸਾਫ ਜਗ੍ਹਾ ਵੀ ਵਿੱਚ ਲੈ ਕੇ ਚਲੋ।
ਆਹ ਆਪਣੀ ਮਾਮੀ ਹੋਰੇ ਆਏ ਹੋਏ ਆ, ਆ ਆਪਰੇਸ਼ਨ ਹੋਇਆ,
ਦੇਖੀ ਮੰਮੀ, ਮੰਮੀ
ਮੰਮੀ ਸੁੱਤੀ ਪਈ ਹੈ।
ਕੀ ਆ?
ਸਕੂਟਰ।
ਕਿਉਂ ਲੈ ਇਹ?
ਕੌਣ ਲੈ ਆਇਆ ਇਹ? ਤਾਊ ਨਾਲ ਗਿਆ ਸੀ ਮੇਰੇ।
ਮੈਨੂੰ ਪਤਾ ਤੁਸੀਂ ਉਦੋਂ
ਬੈਕ ਕਰੋ, ਬੈਕ
ਇਹਨੂੰ ਨੀ ਪਤਾ ਹੋਊਗਾ ਜੀ।
ਬੈਕ ਕਰੋ ਹੁਣ, ਬੈਕ। ਆਏ ਨਹੀਂ, ਬੈਕ ਕਰੋ, ਸੁੱਚ ਤੋਂ ਕਰਿਆ ਕਰੋ। ਬੈਕ ਕਰੋ, ਸੁੱਚ ਤੋਂ ਬੈਕ ਕਰਿਆ ਕਰੋ ਪੁੱਤ, ਸੁੱਚ ਤੋਂ। ਹਾਂ ਬੈਕ ਕਰ <laughs>
ਕਹਿੰਦੀ ਆ ਲਿਆਓ ਮੋੜ ਕੇ।
ਵਿਚਾਲੇ ਨਾ ਸੱਟਿਆ ਕਰੋ ਇਹਨੂੰ, ਬੈਕ ਕਰ। ਆ ਹੁਣ ਤੋਂ ਅੱਗੇ ਅੱਗੇ
ਹੁਣ ਮੋੜ ਕੇ ਲਿਆ ਅੱਗੇ ਕਰਕੇ, ਹੁਣ ਮੋੜ ਲਈ।
ਹੁਣ ਲਿਆ ਸਿੱਧੀ। ਮੈਡਮ ਬੜੀ ਮਿੱਠੀ ਆ, ਲੈ ਲਗਾ ਕੇ ਮੋੜਿਆ ਕਰ ਪੁੱਤ।
ਨਾ ਡਰੈਸ ਵੀ ਨੀ ਤਾਰੀ ਇਹਨੇ ਤਾਂ।
ਵੀ ਤੂੰ ਮੈਂ ਕਿੱਥੇ ਬੈਠਾ? ਮੈਂ ਤੜਕੇ ਜਾਵਾਂਗੇ ਸਮਾਨ ਦਾ।
ਮਾਮੀ ਕਹਿੰਦੀ ਸਵੇਰੇ ਮੈਨੂੰ ਦਵਾਈ ਦਵਾ ਲਏਗੀ, ਕਹਿੰਦੀ ਪਿੱਛੇ ਬਿਠਾ ਕੇ। ਹੈ ਕਹਿੰਦੀ ਦਵਾ ਲਿਓ, ਮਾਨਸਾ ਜਾਣਾ ਹੈ ਮਾਮੀ ਕਹਿੰਦੀ। ਹੈ ਲੈ ਜਾਏਗਾ? ਰਸਤੇ ਦਾ ਪਤਾ ਤੈਨੂੰ? ਪਤਾ ਹੈ ਕਹਿੰਦੀ।
ਚਾਰ ਜਣਾ ਵਿੱਚ ਵੀ ਚਾਹੀਦਾ ਇੰਨੀ ਬੈਟਰੀ ਉਹ ਵੀ ਲੱਗਿਆ ਹੋਇਆ ਨਾ। ਹੂੰ,
ਇਹ
ਧਿਆਨ ਨਾਲ ਪੁੱਤ, ਝਰੀਟਾਂ ਪੈ ਜਾਣਗੀਆਂ
ਉਹ ਕਿਆ ਰੱਖ ਲਿਆ ਥੋੜਾ।
ਸੋਹਣੀ ਹੈ ਮਾਮੀ, ਹਨਾ?
ਨਾ ਵਧੀਆ ਵਧੀਆ ਵਧੀਆ, ਰੰਗ ਵੀ ਸੋਹਣਾ।
ਆ ਮਾਮੀ ਆਪਣੀ, ਇਹਨਾਂ ਦਾ ਆਪਰੇਸ਼ਨ ਹੋਇਆ ਸੀ।
ਆ ਗਈ ਫੋਟੋ ਹੱਸ ਪਾਈ ਜਾਣਗੀਆਂ ਹੁਣ।
ਜਾਂਦੀਆਂ ਨੇ।
ਮੂਰਲੀ ਵੀ ਚੱਲਦੀ ਹੈ।
ਤੇ ਗਾਣੇ ਲਾਈ ਬਲੂਟੁੱਥ ਨਾਲ ਓਏ। ਤੁਹਾਡੇ ਵਾਲਾ ਫੋਨ ਕਿੱਥੇ ਆ?
ਮੇਰਾ ਫੋਨ ਇੱਧਰ ਪਿਆ ਦੁਕਾਨ 'ਚ।
ਹਾਂਜੀ, ਨੌ ਵੱਜ ਗਏ ਨੇ ਹੁਣ। ਪੀਤੂ ਕਹਿੰਦਾ ਮੈਂ ਗੇੜਾ ਦੇ ਕੇ ਆਉਣਾ। ਅਸੀਂ ਦੁਕਾਨ ਵਧਾ ਕੇ, ਅਸੀਂ ਮਾਮੇ ਦਾ ਮੁੰਡਾ ਨਾਲ ਇਹ ਨੇ, ਉਧਰ ਗੇੜਾ ਦਵਾ ਕੇ ਲੈ ਕੇ ਆਉਣੇ ਆ ਗੁਰਦੁਆਰਾ ਸਾਹਿਬ ਤੱਕ ਇਹਨੂੰ। ਪੀਤੂ ਦੇਖੋ ਲਈ ਜਾਂਦਾ ਸਕੂਟਰੀ। ਸਕੂਟਰੀ ਦੀ ਪ੍ਰੋਬਲਮ ਥੋੜ੍ਹੀ ਜਿਹੀ ਇੱਕ ਆ ਗਈ ਸੀ, ਤੁਹਾਨੂੰ ਦੱਸਾਂਗੇ ਉਹ ਅਗਲੇ ਵਲੌਗ 'ਚ ਦੱਸ ਦਾਂਗੇ। ਚਲੋ ਦੱਸ ਹੀ ਦਿੰਨੇ ਆ। ਇਹ ਨਾ ਬੈਟਰੀਆਂ ਇਹਦੇ ਵਿੱਚ ਛੋਟੀਆਂ ਸੀਗੀਆਂ, ਬੈਟਰੀ ਕੱਢਦੀ ਨਹੀਂ ਸੀ, ਅੱਧਾ ਕੁ ਘੰਟਾ ਮਸਾਂ ਕੱਢਦੀਆਂ ਸੀ। ਤੇ ਮੰਨ ਲਓ ਇੱਥੇ ਜੇ ਆਪਾਂ ਨੇੜੇ ਤੇੜੇ ਵੀ ਜਾਣਾ, ਬੈਟਰੀ ਕੱਢਦੀ ਨਹੀਂ ਸੀ ਬਾਹਲਾ ਟਾਈਮ। ਇਹਦੇ ਵਿੱਚ ਆਪਾਂ ਬੈਟਰੀ ਪਾਈ ਆ ਗਿਆਰਾਂ ਸੌ ਦੀ ਲਿਆ ਕੇ, ਪਚਾਸੀ ਸੌ ਦੀ ਆਪਾਂ ਲਿਆਂਦੀ ਸੀ ਇਹ। ਤੇ ਆਪਣਾ
ਆਪਾਂ ਨਾਲ ਰਿਵਿਊ ਵੀ ਅੱਜ ਹੀ ਦੇਤਾ ਸਕੂਟਰੀ ਦਾ।
ਰਿਵਿਊ ਅੱਜ ਹੀ ਦੇਤਾ ਤੁਹਾਨੂੰ।
ਜਿਹੜੇ ਰਿਵਿਊ ਭਾਲਦੇ ਨੇ, ਜਿਹੜੇ ਰਿਵਿਊ ਮਤਲਬ YouTube ਤੇ ਸਰਚ ਵੀ ਮਾਰਦੇ ਨੇ ਹਨਾ, ਸਕੂਟਰੀ ਦਾ ਰਿਵਿਊ ਦੇਖਣਾ, ਮਤਲਬ ਜਿਨ੍ਹਾਂ ਨੇ ਆਪਦੇ ਬੱਚਿਆਂ ਲਈ ਚੀਜ਼ ਲੈ ਕੇ ਆਉਣੀ ਆ।
ਤੇ ਪਚਾਸੀ ਸੌ ਦੀ ਲਿਆਂਦੇ ਸੀ। ਹੂੰ ਗਿਆਰਾਂ ਸੌ ਦੀ ਬੈਟਰੀ ਆਪਾਂ ਪਾਤੀ ਲਿਆ ਕੇ ਚ।
ਬਸ ਇਹਦੀ ਥੋੜੀ ਜਿਹੀ ਬੈਟਰੀ ਦੇ ਵਿੱਚ ਦਿੱਕਤ ਆ, ਹੋਰ ਊਂ ਵਧੀਆ।
ਉਹਨਾਂ ਨੇ ਵੈਸੇ ਮੈਂ ਆਪਣੀ ਦੁਕਾਨਦਾਰੀ ਕਰਕੇ, ਆਪਣੀ ਵੀ ਦੁਕਾਨਦਾਰੀ, ਉਹਨਾਂ ਨੇ ਤਾਂ ਦੱਸਤਾ ਆਪਾਂ ਨੂੰ ਵੀ। ਉਹ ਕਹਿੰਦੇ ਵੀ ਬੈਟਰੀਆਂ ਦੀ ਬਈ ਪ੍ਰੋਬਲਮ ਆਉਂਦੀ ਹੈ, ਛੋਟੀਆਂ ਬੈਟਰੀਆਂ ਪਾ ਕੇ ਦਿੰਦੇ ਹਾਂ ਅਸੀਂ, ਇੰਨੀ ਮਹਿੰਗੀ ਅਗਲਾ ਕਸਟਮਰ ਲੈਂਦਾ ਨਹੀਂ ਜੇ ਵਧੀਆ ਪਾਉਣੇ ਆ।
ਵੈਸੇ ਚੱਲੀ ਜਾਂਦੀ ਸੀ ਉਹ ਵੀ ਵਧੀਆ, ਐਵੇਂ ਤਾਂ ਕੁਛ ਨਹੀਂ ਹੋਇਆ, ਬੈਟਰੀਆਂ ਉਵੇਂ ਹੀ ਪਈਆਂ ਨਵੀਆਂ।
ਐਂ ਤਾਂ ਚੱਲੀ ਜਾਂਦੀ ਸੀ, ਪਰ ਉਹ ਐਂ ਆ ਦੋ ਘੰਟੇ ਚਾਰਜ ਲਾ ਕੇ ਅੱਧਾ ਘੰਟਾ ਚੱਲਦੀ ਸੀ।
ਪਰ ਐਂ ਆ ਵੀ ਮਤਲਬ ਜੇ ਤੁਸੀਂ ਲੈ ਕੇ ਵੀ ਆਉਣੇ ਹੋ, ਉਹਨੂੰ ਵਧੀਆ ਯੂਜ਼ ਕਰ ਸਕਦੇ ਹੋ। ਐਵੇਂ ਤਾਂ ਤੁਸੀਂ ਦੋ ਤਿੰਨ ਮਹੀਨੇ ਵਧੀਆ ਕੱਢ ਜਾਣਗੀਆਂ, ਪਰ ਅਸੀਂ ਅੱਜ ਹੀ ਚੇਂਜ ਕਰਤੀ ਉਹ ਬੈਟਰੀ ਦਾ ਕੁਛ ਵੀ ਨਹੀਂ ਸੀ।
ਹੂੰ ਐਂ ਤਾਂ ਉਹਨਾਂ ਨੂੰ ਕੀ ਹੁੰਦਾ ਸੀ, ਬਸ ਚਾਰਜ ਘੱਟ ਕੱਢਦੀਆਂ ਸੀ। ਇਹ ਹੁਣ ਇਹਦੇ ਵਿੱਚ ਆਪਾਂ ਗਿਆਰਾਂ ਸੌ ਦੀ ਬੈਟਰੀ ਲਿਆ ਕੇ ਪਾਤੀ ਐਕਸਾਈਡ ਦੀ। ਹੁਣ ਦੇਖੋ ਬਹੁਤ ਵਧੀਆ ਚੱਲਦੀ ਆ ਤੇ ਦੋ ਤਿੰਨ ਘੰਟੇ ਚੱਲ ਜੂ ਇਹਦੇ ਨਾਲ ਆਰਾਮ ਨਾਲ। ਵੀ ਤੂੰ ਸੜਕ ਤੇ ਰੱਖੋ ਬੇਟਾ।
ਤੇ
ਮੂਹਰੋਂ ਦਿਖਾਇਓ ਮੂਹਰੋਂ।
ਲਾਈਟਾਂ ਚਲਾਓ ਵੀ ਤੂੰ। ਬਲੂਟੁੱਥ ਰਾਹੀਂ ਫੋਨ ਨਾਲ ਫੋਨ ਉਹ ਵੀ ਚੱਲ ਪਾਉਂਦੇ ਆ ਤੇ ਸੌਂਗ
ਇੱਧਰ ਕਰ ਲੈ, ਇੱਧਰ ਇੱਧਰ ਇੱਧਰ।
ਉਰਾਂ ਰੱਖੋ ਪੁੱਤ। ਚਲੋ ਹੁਣ ਆਪਾਂ ਗਰਮੀ ਮੰਨਦੀ ਹੈ ਨਾ, ਗਰਮੀ ਆ।
ਗਰਮੀ ਤਾਂ ਬਾਹਲੀ ਮੰਨਦੀ ਆ। ਜੇ ਕੂਲਰ ਬੰਦ ਕਰ ਦਿੰਦੇ ਉਹਦੀ ਉੱਠ ਜਾਂਦੀ ਹੈ। ਨਹੀਂ ਨਹੀਂ ਲੈਂਦੇ ਬਾਲ ਇੱਕ ਤਾਂ ਇਹਨੇ ਤਾਂ ਬਾਲ।
ਨਾ
ਕੋਈ ਨੀ ਅੰਬੋ, ਇਹ ਤਾਂ ਆਪਦੇ ਜਵਾਕਾਂ ਵਰਗੀ ਆ ਵਿਚਾਰੀ, ਇਹਨੂੰ ਕੀ ਪਤਾ। ਆਪਾਂ ਚਾਚੇ ਕੇ ਘਰੇ ਆਏ ਸੀਗੇ, ਕਤੂਰੇ ਨਾਲ ਖੇਡੀ ਜਾਂਦੇ ਸੀ ਪੀਤੂ। ਤੇ ਹੁਣ ਆਪਾਂ ਚੱਲਦੇ ਆਂ। ਕੋਕੋ ਕੋਕੋ ਕੂਲਰ ਦੇ ਮੂਹਰੇ ਪਾ ਰੱਖਿਆ ਏ। ਪੀਤੂ ਇਹਦੇ ਨਾਲ ਖੇਡਣਾ ਆਉਂਦਾ ਹੁੰਦਾ ਚਾਚੇ ਕੇ ਘਰੇ। ਆਪਣਾ ਥੋੜਾ ਜਿਹਾ ਦੂਰ ਆ ਚਾਚੇ ਕੇ ਘਰ ਤੋਂ ਗੁਰਦੁਆਰਾ ਕੋਲੇ ਸਾਹਿਬ ਸਾਹਿਬ ਤੱਕ। ਹੁਣ ਚੱਲਦੇ ਆਂ ਆਪਾਂ ਘਰੇ, ਫਿਰ ਮਿਲਦੇ ਆਂ ਘਰੇ।
ਅਸੀਂ ਘਰੇ ਪਹੁੰਚ ਗਏ,
ਚੜਾ ਦੇ, ਚੜਾ ਦੇ, ਇੱਧਰ ਰੱਖ, ਇੱਧਰ।
ਆ ਗਏ
ਹਾਂ,
ਘਰੇ।
ਬੈਟਰੀ ਲੋ ਹੋ ਗਈ, ਨਹੀਂ ਚੜਤਾ ਜਾਂਦੀ, ਚੜੀ ਜਾਂਦੀ ਆ ਓਏ। ਹੈਗੀ ਆ ਜਾਨ ਬੈਟਰੀ ਚ ਹੈ ਗੱਗੀ?
ਚੱਲ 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 ਚੱਲ, ਪੈਰ ਨਾ ਚੱਕੀ।
ਉਹ ਤਾਂ ਮਰ ਗਈਆਂ ਸੀ।
ਚੱਲ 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 ਚੱਲ, ਚੜ ਗਈ ਓਏ।
ਲੈ ਹੈਗੀ ਆ ਭਾਈ ਕਾਮਯਾਬ ਗੱਲਬਾਤ।
ਐਡੀ ਚੜਾਈ ਚੜ ਗਈ ਭਾਈ, ਐਡੀ ਦੂਰ ਜਾ ਕੇ।
ਬੈਟਰੀ ਨਵੀਂ ਪਾਈ ਆ ਇਹ ਚ ਤਾਂ ਚੜੀ ਇਹ, ਨਹੀਂ ਉਹ ਤਾਂ ਚੜੀ ਖੜੀਆਂ ਸੀ। ਉਹ ਤਾਂ ਫੁੱਲ ਚਾਰਜ ਕਰਕੇ ਵੀ ਨਹੀਂ ਚੜਦੀਆਂ ਸੀ। ਐਡੀ ਚੜਾਈ ਚੜ ਗਈਆਂ ਤਾਂ ਫਿਰ ਤਕੜੀ ਆ ਬੈਟਰੀ।
ਉਹ ਪੀਤੂ ਨੇ ਲਾਤੀ ਅੰਦਰ, ਹੁਣ ਲਾਊਗੀ ਇਹਨੂੰ ਚਾਰਜ ਤੇ।
ਮਿੱਤਰੋ, ਜਿਹੜੀ ਆਪਾਂ ਆਹ ਬੈਟਰੀ ਲਿਆਂਦੀ ਸੀ ਨਾ, ਇੰਨੀ ਕਾਮਯਾਬ ਆ ਇਹ ਬੈਟਰੀ, ਲੋ ਵੀ ਨਹੀਂ ਹੋਈ।
ਪਰ ਇਹਦੀ ਬੈਟਰੀ ਹਜੇ ਲੋ ਨਹੀਂ ਹੋਈ। ਵਧੀਆ।
ਡੇਢ ਘੰਟਾ ਹੋ ਗਿਆ ਸਾਨੂੰ, ਮੈਨੂੰ ਲੱਗਦਾ ਅਸੀਂ ਸਾਢੇ ਕੁ ਅੱਠ ਵਜੇ ਗਏ ਸੀ, ਪੌਣੇ ਕੁ ਨੌ। ਤੇ ਚੜ੍ਹਾਈ ਦੇਖ ਲਓ ਕਿੰਨੀ ਸੀ, ਉਹ ਮਿੱਟੀ ਦੀ ਚੜ੍ਹਾਈ ਸੀ, ਉਹਦੀ ਵੀ ਚੜ ਗਈ ਇਹ ਆਪਾਂ ਨੂੰ।
ਦਸ ਵੱਜ ਗਏ। ਆਹ ਦੇਖੋ ਦਸ ਵੱਜ ਗਏ ਨੇ, ਉੱਧਰ ਜਾ ਕੇ ਵੀ ਨਹੀਂ, ਘਰੇ ਵੀ ਨਹੀਂ ਬੰਦ ਕਰੀ।
ਹਾਂ,
ਐ ਨਹੀਂ ਹੈਗਾ ਵੀ ਆਉਣ ਜਾਣ ਚ ਹੀ ਚਲਾਈ ਐ, ਉੱਥੇ ਵੀ ਚਲਾਈ ਗਈ।
ਅੱਧਾ ਪੌਣਾ ਘੰਟਾ ਆਪਾਂ ਨੂੰ ਇਹ, ਅੱਧਾ ਪੌਣਾ ਘੰਟਾ ਹੋਰ ਵੀ ਕੱਟੂਗੀ ਇਹ, ਮਤਲਬ ਵੀ ਦੋ ਢਾਈ ਕਿਲੋਮੀਟਰ ਇਹਦੇ ਨਾਲ ਜਾ ਸਕਦੀ ਆ ਹੁਣ।
ਡੈਡੀ ਲਾ
ਹੂੰ
ਵਧੀਆ ਬੈਟਰੀ ਆ,
ਹੁਣ ਰਾਤ ਤੱਕ ਲੱਗੀ ਰਹਿਣ ਦੋ।
ਪਰ ਪਚਾਸੀ ਸੌ ਦੀ ਆਹ ਲੈ ਕੇ, ਪਚਾਸੀ ਸੌ ਦੀ ਇਹ ਲੈ ਕੇ ਜੇ ਕਿਤੋਂ ਪਾਸੋਂ ਮਿਲਦੀ ਹੈ, ਗਿਆਰਾਂ ਸੌ ਰੁਪਈਆ ਬੈਟਰੀ ਤੇ ਲਾ ਕੇ ਕੋਈ ਚੱਕਰ ਨਹੀਂ, ਲੈ ਲਓ, ਵਧੀਆ ਗੱਲ ਆ, ਵਧੀਆ ਚੀਜ਼ ਆ।
ਐਨੀ ਦੇਰ ਤੱਕ ਨਹੀਂ ਲਾਉਂਦੇ ਪੁੱਤ, ਸੌਣ ਲੱਗੇ ਤਾਰ ਦਾਂਗੇ।
ਤੇ ਪੀਤੂ ਦਾ ਬਾਕੀ ਰਿਵਿਊ ਲਓ ਕਿਵੇਂ ਲੱਗੀ ਇਹਨੂੰ।
ਬੋਲ ਕੇ ਦੱਸ ਰਵ।
ਬੋਲੋ,
ਬਹੁਤ ਸੋਹਣੀ ਲੱਗੀ,
ਬਹਿ ਜਾ, ਬਹਿ ਕੇ ਬਹਿ ਕੇ ਬਹਿ ਕੇ।
ਬਹਿ ਕੇ ਗੱਲ ਕਰੋ, ਬਹਿ ਕੇ ਗੱਲ ਕਰੋ।
ਬਹੁਤ ਸੋਹਣੀ ਲੱਗੀ, ਬਹੁਤ ਸੋਹਣੀ ਲੱਗੀ,
ਹੈਂ ਚਲਾਉਣ ਚ
ਆਇਆ ਮਜ਼ਾ? ਕਿੰਨੀ ਚਲਾ ਕੇ ਆਇਆ ਤੂੰ ਅੱਜ?
ਬਹੁਤ।
ਚਲਾਉਣ ਚ ਕਿਵੇਂ ਲੱਗੀ ਫਿਰ ਤੈਨੂੰ ਹੁਣ?
ਜਿਹੜੀਆਂ ਉਹ ਬੈਟਰੀਆਂ ਸੀਗੀਆਂ, ਦੋ ਬੈਟਰੀਆਂ ਸੀ, ਉਹ ਦੋ ਬੈਟਰੀਆਂ ਅੱਧਾ ਘੰਟਾ ਵੀ ਨਹੀਂ ਕੱਢਦੀਆਂ ਸੀ। ਜਿਵੇਂ ਅਸੀਂ ਹੁਣ ਜਾ ਕੇ ਆਏ ਆ ਚਾਚੇ ਕੇ ਘਰੋਂ।
ਅਗਲੇ ਬਲੌਗ ਦੇ ਵਿੱਚ ਬੈਟਰੀ ਦੇ ਦਰਸ਼ਨ ਵੀ ਪਵਾਵਾਂਗੇ।
ਹਾਂ, ਉਹ ਬੈਟਰੀਆਂ ਦਿਖਾ ਦਾਂਗੇ ਤੁਹਾਨੂੰ। ਆਹ ਦੇਖੋ, ਆਹ ਬੈਟਰੀ ਦਿਖਾਇਓ। ਆਹ ਬੈਟਰੀ ਪਾਤੀ ਇਹਦੇ ਵਿੱਚ ਵੱਡੀ।
ਉਹ ਖੋਲਦੀ ਪੀਤੂ ਨੇ ਵੀ ਆਹ ਪਾਤੀ ਬੁਲਟ ਵਾਲੀ।
ਇਹ ਇਹ ਬੈਟਰੀ ਨਾ ਉਹਨਾਂ ਜਿਹੜੀ ਆਪਣੇ ਸਪਰੇਅ ਨਹੀਂ ਕਰਦੇ ਹੁੰਦੇ ਪੰਪਾਂ ਨਾਲ, ਉਹਦੇ ਵਿੱਚ ਪੈਂਦੀ ਆ ਇਹ।
ਬੁਲਟ ਵਾਲੀ ਨਹੀਂ ਕਹਿੰਦੇ ਸੀ ਤੁਸੀਂ ਇਹਨੂੰ?
ਬੋਲਟ ਵਾਲੀ ਹੋਰ ਹੁੰਦੀ ਹੈਗੀ। ਇਹ ਜਿਹੜੀਆਂ ਸਪਰੇਅ ਵਾਲੀਆਂ ਢੋਲੀਆਂ ਹੁੰਦੀਆਂ ਨੇ ਪੰਪ ਵਾਲੀਆਂ, ਉਹਦੇ ਵਿੱਚ ਪੈਂਦੀ ਆ ਇਹ।
ਅੱਛਾ ਹਾਂ,
ਉਹ ਦੇਖ ਲਓ ਕਿੰਨਾ ਚਾਰ ਚਾਰ ਘੰਟੇ ਕੱਢ ਜਾਂਦੇ ਨੇ ਢੋਲੀ ਤੇ ਸਪਰੇਅ ਕਰਕੇ।
ਪੂਰੇ ਬੱਚੇ ਖੜ ਜਾਵੇ ਅੰਮਾ, ਪੂਰੇ ਬੱਚੇ ਖੜ ਜਾਂਦੇ
ਉਹ ਬੈਟਰੀਆਂ ਜਿਹਦੇ ਵਿੱਚ ਹੁੰਦੀਆਂ, ਅਸੀਂ ਚਾਚੇ ਕੇ ਘਰੇ ਗਏ ਸੀ, ਇੱਧਰ ਬਾਜ਼ਾਰ ਕੰਨੀ ਜਾ ਆਏ, ਚਾਚੇ ਕੇ ਘਰੇ ਵੀ ਚਲਾਈ ਗਈ ਕਿੰਨਾ ਟਾਈਮ, ਤੇ ਲੱਸੀ ਲੈਣ ਵੀ ਵਗ ਗਈ ਬਾਜ਼ਾਰ 'ਚ, ਤੇ ਉਹ ਬੈਟਰੀਆਂ ਚੱਕ ਕੇ ਲਿਆਉਣੀ ਪੈਂਦੀ ਸਾਨੂੰ ਇਹ ਸਕੂਟਰੀ ਮੋਢਿਆਂ ਤੇ।
ਲੱਸੀ ਲੈਣ ਵੀ ਗਏ ਸੀ ਸੱਚ, ਆਪਾਂ ਵੀਡੀਓ ਨਹੀਂ ਬਣਾਈ। ਹੂੰ।
ਇਹਦਾ ਟਾਇਰ ਵੀ ਨਹੀਂ ਸਮਾਰ ਕੇ ਘੁੰਮਦਾ, ਖਾਲੀ ਖਾਲੀ ਇਹਦਾ ਟਾਇਰ ਵੀ ਨਹੀਂ ਘੁੰਮਦਾ ਸਮਾਰ ਕੇ। ਇੰਨਾ ਵਧੀਆ ਚੱਲੀ ਆ। ਆ ਬੈਟਰੀ ਪਵਾ ਲਓ, ਸਾਢੇ ਨੌ ਸਾਢੇ ਨੌ ਹਜ਼ਾਰ ਚ ਪੈਂਦੀ ਆ, ਤਾਂ ਕੋਈ ਮਾੜੀ ਨਹੀਂ, ਲੈ ਲਓ, ਵਧੀਆ ਚੀਜ਼ ਆ।